ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇਹ ਤੁਹਾਡੇ ਮੂਹਰੇ ਇੱਕ ਨਾ ਧੋਖਾਧੜੀ ਵਾਲੀ ਬੇਨਤੀ ਕਰਨੀ ਸੀ। ਸ਼੍ਰੀ ਜਗਦੰਬੇ ਨਾਰਾਇਣ ਉਪਹਾਰ ਯੋਜਨਾ, ਇਹਨਾਂ ਨੇ ਲਾਟਰੀ ਆਪਣਾ ਫਾਰਮ ਜਿਹਾ ਖੋਲ੍ਹਿਆ ਜੀ। ਸਾਡੇ ਇੱਕ ਬੰਦੇ ਨੇ ਇਸ ਲਾਟਰੀ ਦੇ ਵਿੱਚ ਆਪਣਾ ਨਾਂ ਲਿਖਾ ਕੇ ਦੋ ਸੌ ਰੁਪਇਆ ਲਾਟਰੀ ਦਾ ਪਾ ਦਿੱਤਾ। ਉਹਦਾ ਮੋਟਰਸਾਈਕਲ ਨਿਕਲਿਆ ਜੀ ਅਤੇ ਉਹਨੂੰ ਕਹਿੰਦੇ ਵੀ ਆਪਣਾ ਆਧਾਰ ਕਾਰਡ ਦੀ ਫੋਟੋ ਪਾ ਦੇ ਅਤੇ ਤੁਹਾਡੇ ਘਰ ਇਹ ਮੋਟਰਸਾਈਕਲ ਪਹੁੰਚ ਜੂ।
ਚੌਦਾਂ ਨੰਬਰ।
ਉਸ ਤੋਂ ਬਾਅਦ ਜੀ ਇਹ ਕਹਿਣ ਲੱਗ ਪਿਆ ਜੀ ਮੋਟਰਸਾਈਕਲ ਦੀ ਇੰਸ਼ੋਰੈਂਸ ਹੋਣੀ ਆ, ਤੁਹਾਨੂੰ ਇੰਸ਼ੋਰੈਂਸ ਕਰਾ ਕੇ ਦੇਵਾਂਗੇ, ਬਿਆਸੀ ਸੌ ਰੁਪਈਆ ਹੋਰ ਪਾ ਦਿਓ।
ਛਿਆਸੀ।
ਇਸ ਕਰਕੇ ਇਹ ਜਿਹੜਾ ਗਰੁੱਪ ਹੈਗਾ ਆ, ਇਹ ਫਰੋਡ ਗਰੁੱਪ ਆ ਜੀ। ਇਸ ਗਰੁੱਪ ਦੇ ਵਿੱਚ ਕੋਈ ਹੋਰ ਝਾਂਸੇ ਦੇ ਵਿੱਚ ਨਾ ਫਸੋ। ਸਾਰੇ ਵੀਰ ਭੈਣ ਭਰਾਵਾਂ ਨੂੰ ਬੇਨਤੀ ਆ ਕਿ ਇਸ ਝਾਂਸੇ 'ਚ ਕੋਈ ਵੀ ਨਾ ਆਵੇ। ਸਤਿ ਸ਼੍ਰੀ ਅਕਾਲ ਜੀ।
नमस्कार जी।
ਹੈਲੋ।
हाँ जी भाई साहब नमस्कार, बोलिए।
ਨਮਸਕਾਰ ਜੀ।
जी।
ਹਾਂਜੀ ਹਾਂਜੀ ਸਰ, ਉਹ ਸਾਡਾ ਦੂਜਾ ਨੰਬਰ ਨਿਕਲਿਆ ਚੌਦਾਂ ਨੰਬਰ ਜੀ।
चौदह नंबर।
ਹਾਂਜੀ, ਇਕਤਾਲੀ ਜ਼ੀਰੋ।
चौदह नंबर
ਹਾਂਜੀ।
चौदह नंबर एक आठ four one zero seven four. बहुत बहुत बधाई हो भाई आपको और आपको परिवार को। श्री देवनारायण की कृपा से आपको स्प्लेंडर प्लस बाइक निकला है।
ਹਾਂਜੀ ਹਾਂਜੀ ਹਾਂਜੀ।
ਹਾਂਜੀ।
जी, किसके नाम पर लेना चाहोगे बाइक? बाइक लोगे या पेमेंट लोगे भाई साहब?
ਹਾਂਜੀ।
ये कह रहा हूँ अपना बाइक परचेज करोगे या पेमेंट परचेज करोगे, ये बताओ।
ਬਾਈਕ ਹੀ ਲੈਣਾ ਹੈ।
बाइक लेना है, किसके नाम पे बाइक लेना है उसके आधार कार्ड के दोनों साइड से फोटो और एक उसका खुद का फोटो भेज दो फास्ट में, बिल कटवाना है अपना आरसी का, ठीक है?
ਠੀਕ ਹੈ ਜੀ।
हाँ जल्दी भेज दो।
ਠੀਕ ਹੈ ਜੀ।
हेलो
Hello sir.
Sarabjot Singh करवाना है भाई साहब?
ਹਾਂ ਹਾਂਜੀ ਹਾਂਜੀ ਸਰ ਜੀ।
ਹਾਂਜੀ ਹਾਂਜੀ।
ठीक है भाई साहब, ठीक है, आपका फोटो कॉपी जमा करवा दिया है मैंने।
ਜੀ।
अपना भाई इनसे इंश्योरेंस पर्ची कटेगा इसमें अपना, एक मिनट रुकिए, आठ हज़ार छः सौ पचास रुपये का इंश्योरेंस होता है ना जो
ਅੱਠ ਕਿੰਨੇ ਦਾ ਜੀ?
इंश्योरेंस आठ हज़ार छः सौ पचास।
ਅੱਛਾ ਜੀ।
हाँ।
ਠੀਕ ਹੈ ਜੀ। ਇਹ ਸਰ ਇੱਧਰੋਂ ਚੱਕਣੇ ਪੈਣਾ ਮੋਟਰਸਾਈਕਲ 'ਤੇ ਜਾਂ ਕਿੱਦਾਂ ਤੁਸੀਂ ਆਪ ਛੱਡ?
नहीं, डिलीवरी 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 होगी भाई साहब।
ਹਾਂਜੀ।
जैसे आप अभी पेमेंट जमा करते हो ना। हेलो।
ਹੈਲੋ।
हेलो।
ਹਾਂਜੀ ਹਾਂ ਹਾਂਜੀ।
हेलो, मैं इसलिए कह रहा हूँ जैसे आप आपका मैनेजर।